ਤਸਵੀਰਾਂ 'ਚ ਦਿਖ ਰਹੇ ਇਸ ਸ਼ਖਸ ਦੇ ਵੱਲੋਂ ਇੱਕ ਰੇਲ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਸ ਵਿਅਕਤੀ ਨੇ ਆਪਣੇ ਹੱਥਾਂ ਦੇ ਵਿੱਚ ਲੋਹੇ ਦਾ ਮੰਜਾ ਫੜਿਆ ਹੋਇਆ ਹੈ, ਜਿਸ ਨੂੰ ਕਿ ਉਸ ਦੇ ਵੱਲੋਂ ਰੇਲਵੇ ਟਰੈਕ ਤੇ ਰੱਖ ਦਿੱਤਾ ਜਾਂਦਾ ਹੈ ਅਤੇ ਇੱਕ ਰੇਲ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਕਿ ਕਿਵੇਂ ਇਸ ਸ਼ਖਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਦੇ ਵੱਲੋਂ ਰੇਲਵੇ ਟਰੈਕ ਤੇ ਇਸ ਲੋਹੇ ਦੇ ਮੰਜੇ ਨੂੰ ਰੱਖਿਆ ਜਾਂਦਾ ਹੈ, ਪਰ ਦੂਸਰੇ ਪਾਸਿਓਂ ਤੇਜ਼ ਰਫ਼ਤਾਰ ਦੇ ਵਿੱਚ ਪੰਜਾਬ ਮੇਲ ਟ੍ਰੇਨ ਆ ਰਹੀ ਸੀ। ਹਾਲਾਂਕਿ ਉਸ ਦੇ ਵਿੱਚ ਸਵਾਰੀਆਂ ਸਵਾਰ ਸਨ ਅਤੇ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਪਰ ਡਰਾਈਵਰ ਦੀ ਸੂਝ-ਬੂਝ ਦੇ ਨਾਲ ਬਚਾਅ ਹੋ ਗਿਆ, ਕਈ ਜਾਨਾਂ ਬਚ ਗਈਆਂ। ਹਾਲਾਂਕਿ ਇਸ ਸ਼ਖਸ ਦੇ ਵੱਲੋਂ ਕਿਸ ਵਜ੍ਹਾ ਦੇ ਨਾਲ ਇਸ ਸਭ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ, ਪਰ ਪੁਲਿਸ ਦੇ ਵੱਲੋਂ ਉਕਤ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਜੇ ਹਾਦਸਾ ਵਾਪਰਦਾ ਤਾਂ ਇਸ ਵਿੱਚ ਕਈ ਜਾਨਾਂ ਜਾ ਸਕਦੀਆਂ ਸਨ, ਕਿਉਂਕਿ ਟ੍ਰੇਨ ਦੇ ਵਿੱਚ ਸੈਂਕੜੇ ਹੀ ਲੋਕ ਸਵਾਰ ਸਨ, ਪਰ ਡਰਾਈਵਰ ਦੀ ਸੂਝ-ਬੂਝ ਦੇ ਨਾਲ ਹਾਦਸਾ ਬਚ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਮੁੰਬਈ ਤੋਂ ਪੰਜਾਬ ਮੇਲ ਟ੍ਰੇਨ ਆ ਰਹੀ ਸੀ ਅਤੇ mansa ਦੇ ਨੇੜੇ ਟਰੈਕ ਤੇ ਇਸ ਸ਼ਖਸ ਦੇ ਵੱਲੋਂ ਲੋਹੇ ਦਾ ਮੰਜਾ ਰੱਖ ਦਿੱਤਾ ਗਿਆ, ਪਰ ਡਰਾਈਵਰ ਦੀ ਹੁਸ਼ਿਆਰੀ ਦੇ ਨਾਲ ਹੀ ਪੂਰਾ ਹਾਦਸਾ ਟਲ ਗਿਆ, ਜਿਸ ਦੇ ਕਾਰਨ ਕਈ ਲੋਕਾਂ ਦੀਆਂ ਜਾਨਾਂ ਵੀ ਬਚ ਗਈਆਂ। ਪਰ ਪੁਲਿਸ ਦੇ ਵੱਲੋਂ ਐਕਸ਼ਨ ਦੇ ਵਿੱਚ ਆਉਂਦਿਆਂ ਹੋਇਆਂ ਉਸ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
22-23 ਦੀ ਦਰਮਿਆਨੀ ਰਾਤ ਨੂੰ mansa ਤੋਂ ਸਾਡੀ ਟ੍ਰੇਨ ਚੱਲਦੀ, ਸਾਡੀ ਆਪਣੀ ਜਾਂਦੀ ਹੈ ਪੰਜਾਬ ਮੇਲ, ਇਹ ਜਾਂਦੀ ਹੈ ਬੰਬੇ ਤੋਂ ਫਿਰੋਜ਼ਪੁਰ। ਤੇ ਜਦੋਂ ਇਹ mansa ਸਟੇਸ਼ਨ ਤੋਂ ਬਠਿੰਡੇ ਵੱਲ ਅਪਸਾਈਡ ਗੱਡੀ ਸੀਗੀ, ਇਹ ਬਠਿੰਡੇ ਵੱਲ ਨੂੰ ਚੱਲੀ ਤਾਂ ਥੋੜ੍ਹੀ ਦੂਰ ਜਾ ਕੇ ਅੱਗੇ ਡਰਾਈਵਰ ਨੇ ਸਪੌਟ ਕੀਤਾ ਕਿ ਰੇਲਵੇ ਟਰੈਕ ਦੇ ਉੱਪਰ ਇੱਕ ਮੈਟਲ ਬੈੱਡ ਫਰੇਮ ਪਿਆ, ਜਿਹਨੂੰ ਆਪਾਂ ਕਿ ਲੋਹੇ ਦੀ ਚਾਰਪਾਈ ਕਹਿ ਸਕਦੇ, ਅਣਬੁਣਿਆ ਮੰਜਾ, ਉਹ ਪਿਆ ਸੀਗਾ। ਤੇ ਡਰਾਈਵਰ ਨੇ ਬੜੀ ਸਮਝਦਾਰੀ ਨਾਲ ਮੌਕੇ 'ਤੇ ਗੱਡੀ ਰੋਕ ਲਈ ਤੇ ਉਸ ਨੂੰ ਫਿਰ ਕਰਕੇ ਪਾਸੇ ਕੀਤਾ। ਤੇ ਇੰਨੇ ਨੂੰ ਸਾਡੇ ਐਸਆਈ ਬਾਕਰ ਸਿੰਘ ਨੇ, ਸਾਡੇ ਚੌਂਕੀ ਇੰਚਾਰਜ ਨੇ mansa, ਇਹ ਮੌਕੇ 'ਤੇ ਪਹੁੰਚ ਗਏ। ਤੇ ਫਿਰ ਅਸੀਂ ਸੀਸੀਟੀਵੀ ਦੀ ਮਦਦ ਨਾਲ ਉੱਥੋਂ ਫਿਰ ਉਹ ਆਉਂਦੇ ਆਉਂਦੇ ਸਾਨੂੰ ਕੁਛ ਕਲੂ ਮਿਲੇ, ਉਹ ਟਰੇਸ ਕਰਦੇ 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 ਅਸੀਂ ਬੰਦਾ ਰਾਊਂਡ ਅਪ ਕਰ ਲਿਆ।
ਕਿੱਥੋਂ ਦਾ ਹੈ?
ਇਹ ਕੌਣ ਆ ਬੰਦਾ, ਇਹ ਕਿੱਥੋਂ ਦਾ ਹੈ?
ਇਹ ਬੰਦਾ ਹੈਗਾ ਉੱਥੇ ਦਾ ਹੀ ਲੋਕਲ ਹੈਗਾ ਹੈ, ਲਾਲੀ ਸਿੰਘ ਪੁੱਤਰ ਗੋਰਾ ਸਿੰਘ, ਇਹ ਆਪਣੇ ਗਲੀ ਨੰਬਰ 7 ਵਾਰਡ ਨੰਬਰ 4 mansa ਦਾ ਹੀ ਹੈ, ਸਿਟੀ mansa ਦਾ। ਹਾਂਜੀ,
ਇਹ ਪੁੱਛਿਆ ਇਹ ਕੀ ਮਕਸਦ ਕਿਉਂ ਕਰ ਰਿਹਾ ਸੀ ਇਹ?
ਦੇਖੋ ਇਹ ਹੁਣ ਹਜੇ ਹੁਣ ਅਸੀਂ ਅਰੈਸਟ ਕੀਤਾ, ਅਸੀਂ ਇਸ 'ਤੇ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਬਾਕੀ ਨੁਕਸਾਨ ਪਹੁੰਚਾਉਣ ਦੇ ਮੰਤਵ ਨਾਲ ਹੀ ਕੀਤਾ ਗੱਡੀ ਨੂੰ, ਤੇ ਮੰਜਾ ਹੈ, ਗੱਡੀ ਉਲਟ ਵੀ ਸਕਦੀ ਹੈ, ਕੁਛ ਵੀ ਹੋ ਸਕਦਾ ਹੈ। ਤੇ ਇਸ ਲਈ ਇਸ ਧਾਰਾ 150 ਰੇਲਵੇ ਐਕਟ ਦੇ ਅਧੀਨ ਅਸੀਂ ਇਹਦਾ ਕੇਸ ਰਜਿਸਟਰ ਕਰ ਲਿਆ ਹੈ।
ਸਰ, ਕੋਈ ਮੈਸੇਜ ਇਸ ਤਰ੍ਹਾਂ ਦੇ ਜਿਹੜੇ ਕਿ ਮਾੜੇ ਅਨਸਰ ਨੇਗੇ, ਇਸ ਤਰ੍ਹਾਂ ਰੇਲਵੇ ਨੂੰ ਨੁਕਸਾਨ ਪਹੁੰਚਾਉਂਦੇ ਨੇਗੇ?
ਮਾੜੇ ਅਨਸਰ ਨੂੰ ਮੈਸੇਜ ਇਹੀ ਹੈ ਵੀ ਛੱਡ ਦੇਣ ਕੰਮ ਇਹ, ਕਿਉਂਕਿ ਅਸੀਂ ਮਤਲਬ ਸਾਡੇ 24 ਘੰਟੇ ਅਸੀਂ ਮਤਲਬ ਟਰੈਕ ਪੈਟਰੋਲਿੰਗ ਵੀ ਕਰਦੇ ਹਾਂ, ਸਾਡੇ ਸਟੇਸ਼ਨ 'ਤੇ ਵੀ ਸਾਡੀ ਪੈਟਰੋਲ ਚੱਲਦੀ ਹੈ, ਸਾਰਾ ਕੁਛ ਸਰਵੇਲੈਂਸ ਚੱਲ ਰਿਹਾ ਸਾਡਾ। ਅਤੇ ਮਾਨਯੋਗ DGP railway Shashi Prabha ji madam, ਉਹਨਾਂ ਦੇ ਹੁਕਮ ਅਨੁਸਾਰ ਸਾਰੇ ਪੰਜਾਬ 'ਚ ਹੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਅਤੇ ਇਸ ਲਈ ਮੈਸੇਜ ਤਾਂ ਇਹੀ ਹੈ ਵੀ ਜਿੰਨੀ ਜਲਦੀ ਹੋ ਸਕੇ ਛੱਡ ਦੇਣ ਆਪਣੇ ਇਹ।
ਇਹ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਜੀ ਬਹੁਤ।
ਬਹੁਤ ਵੱਡਾ ਨੁਕਸਾਨ ਤੋਂ ਬਚ ਗਿਆ, ਵੱਡਾ ਨੁਕਸਾਨ ਹੋਇਆ, ਕਿਉਂਕਿ ਟ੍ਰੇਨ ਇਹ ਜਿਹੜੀ ਪੰਜਾਬ ਮੇਲ ਮੇਨ ਗੱਡੀ ਹੈ ਆਪਣੀ ਨਾ ਇੱਧਰ ਹੀ, ਉਹ ਜਿਹੜੀ ਬੰਬੇ ਤੋਂ ਆਉਂਦੀ ਹੈ ਇੱਧਰ, ਅਤੇ ਮੇਨ ਗੱਡੀ ਬਹੁਤ ਹਮੇਸ਼ਾ ਫੁੱਲ ਹੁੰਦੀ ਹੈ ਗੱਡੀ, ਇਹ ਸਵਾਰੀ ਗੱਡੀ ਹੈ, ਅਤੇ ਨੁਕਸਾਨ ਹੋ ਸਕਦਾ ਸੀਗਾ ਪੂਰੇ ਉੱਤੇ ਇੱਕ ਲੋਹੇ ਦਾ ਤੁਹਾਡੇ ਪਿਆ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਹਾਂਜੀ।